ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਇੱਕ ਬਹੁਤ ਹੀ ਪਿਆਰੀ ਜੀ ਘੋੜੀ। ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਉੱਤੇ ਬਹਿ ਜਾ ਵੀਰਿਆ ਵੇ ਸ਼ਕੀਨ ਬਣ ਕੇ, ਉੱਤੇ ਬਹਿ ਜਾ ਵੀਰਿਆ ਵੇ ਸ਼ਕੀਨ ਬਣ ਕੇ, ਬਾਬਲ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਬਾਬਲ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਵੇ ਮਨਾ ਲੈ ਬੰਨਿਆ ਦਮਾ ਬੋਰੀ ਫੜੇ, ਵੇ ਮਨਾ ਲੈ ਬੰਨਿਆ ਦਮਾ ਬੋਰੀ ਫੜੇ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਉੱਤੇ ਬਹਿ ਜਾ ਬੰਨਿਆ ਵੇ ਸ਼ਕੀਨ ਬਣ ਕੇ, ਉੱਤੇ ਬਹਿ ਜਾ ਬੰਨਿਆ ਵੇ ਸ਼ਕੀਨ ਬਣ ਕੇ, ਚਾਚਾ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਚਾਚਾ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਵੇ ਮਨਾ ਲੈ ਬੰਨਿਆ ਜੰਜ ਸੋਹਣੀ ਚੜੇ, ਵੇ ਮਨਾ ਲੈ ਬੰਨਿਆ ਜੰਜ ਸੋਹਣੀ ਚੜੇ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਉੱਤੇ ਬਹਿ ਜਾ ਵੀਰਨਾ ਵੇ ਸ਼ਕੀਨ ਬਣ ਕੇ, ਉੱਤੇ ਬਹਿ ਜਾ ਵੀਰਨਾ ਵੇ ਸ਼ਕੀਨ ਬਣ ਕੇ, ਵੀਰਾ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਵੀਰਾ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਵੇ ਮਨਾ ਲੈ ਬੰਨਿਆ ਜੰਜ ਸੋਹਣੀ ਚੜੇ, ਵੇ ਮਨਾ ਲੈ ਬੰਨਿਆ ਜੰਜ ਸੋਹਣੀ ਚੜੇ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਉੱਤੇ ਬਹਿ ਜਾ ਵੀਰਨਾ ਵੇ ਸ਼ਕੀਨ ਬਣ ਕੇ, ਉੱਤੇ ਬਹਿ ਜਾ ਵੀਰਨਾ ਵੇ ਸ਼ਕੀਨ ਬਣ ਕੇ, ਤਾਇਆ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਤਾਇਆ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਵੇ ਮਨਾ ਲੈ ਬੰਨਿਆ ਜੰਜ ਸੋਹਣੀ ਚੜੇ, ਵੇ ਮਨਾ ਲੈ ਬੰਨਿਆ ਜੰਜ ਸੋਹਣੀ ਚੜੇ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ, ਉੱਤੇ ਬਹਿ ਜਾ ਵੀਰਨਾ ਵੇ ਸ਼ਕੀਨ ਬਣ ਕੇ, ਉੱਤੇ ਬਹਿ ਜਾ ਵੀਰਨਾ ਵੇ ਸ਼ਕੀਨ ਬਣ ਕੇ, ਜੀਜਾ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਜੀਜਾ ਤੇਰਾ ਬੰਨਿਆ ਅੱਜ ਰੁੱਸਿਆ ਫਿਰੇ, ਵੇ ਮਨਾ ਲੈ ਬੰਨਿਆ ਭੈਣ ਸ਼ਗਨ ਕਰੇ, ਵੇ ਮਨਾ ਲੈ ਬੰਨਿਆ ਭੈਣ ਸ਼ਗਨ ਕਰੇ, ਘੋੜੀ ਤੇਰੀ ਵੀਰਨਾ ਵੇ ਸਟੀਲ ਦੀ ਬਣੀ।